ਜਿਹਨਾਂ ਘਰਾਂ ਦੇ ਵਿੱਚ ਬੱਚੇ ਨਸ਼ੇ ਦੇ ਆਦੀ ਹੈ, ਮਾਂ-ਬਾਪ ਦੇ ਜਿਹੜੇ ਹਾਲ ਹੁੰਦੇ ਆ, ਉਹ ਦੇਖਿਆ ਨਹੀਂ ਜਾਂਦਾ। ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਇਹ ਇਸ ਚੀਜ਼ ਦੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ। ਉਹਨਾਂ ਨੂੰ ਇਹ ਪਤਾ ਲੱਗ ਜੇ ਕਿ ਇਹ ਧਰਤੀ ਜਿਹੜੀ ਹੈ ਇਸ ਕੰਮ ਵਾਸਤੇ ਨਹੀਂ ਬਣੀ।
ਹਰ ਇੱਕ ਜਿਹੜਾ ਵਪਾਰ ਕਰਦਾ ਵਾ, ਉਹ ਸਮਝ ਜਾਵੇ, ਉਹ ਸੁਧਰ ਜੇ, ਨਹੀਂ ਤਾਂ ਜਿਹੜੀਆਂ ਲਿਸਟਾਂ ਬਣੀਆਂ ਹੋਈਆਂ ਸਾਰਿਆਂ ਦੇ ਕੱਟ ਚੁੱਕੇ ਜਾਣਗੇ। ਇਸੇ ਤਰੀਕੇ ਨਾਲ ਕੰਮ ਹੁੰਦਾ ਰਹੂਗਾ ਪੰਜਾਬ ਸਰਕਾਰ ਦਾ।
ਮੈਸੇਜ ਕਲੀਅਰ ਹੈਗਾ, ਜਿਹੜਾ ਵੀ ਕੋਈ ਇਹੋ ਜਿਹੇ ਕੰਮਾਂ 'ਚ ਇਨਵੋਲਵ ਹੋਏਗਾ, ਉਹਨੂੰ ਸਖਤ ਤੋਂ ਸਖਤ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਅੰਮ੍ਰਿਤਪਾਲ ਨਾਮ ਦਾ ਜਿਹੜਾ ਬੰਦਾ ਹੈਗਾ, ਇਹ ਨਾਮੀ ਗ੍ਰਾਮੀ ਡਰੱਗ ਸਮਗਲਰ ਸੀਗਾ। ਪਹਿਲਾਂ ਇਹ ਦੂਜੇ ਏਰੀਆ 'ਚ ਰਹਿੰਦਾ ਸੀਗਾ। ਦੋ ਸਾਲ ਪਹਿਲਾਂ ਇਹ ਛੱਡ ਕੇ ਇਸ ਏਰੀਆ 'ਚ। ਬੇਸਿਕਲੀ ਇਹਨਾਂ ਦੀ ਮੋਡਸ ਆਪਰੈਂਡੀ ਕੀ ਹੈ? ਜਦੋਂ ਇੱਕ ਏਰੀਆ 'ਚ ਬਹੁਤ ਜ਼ਿਆਦਾ ਬਦਨਾਮ ਹੋ ਜਾਂਦੇ, ਏਰੀਆ ਚੇਂਜ ਕਰ ਲੈਂਦੇ ਆ। ਅਸੀਂ ਇਸ ਏਰੀਆ 'ਚ ਇਹਦੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਸੀਗੀ। With the help of the corporation commissioner ਅਸੀਂ ਇਹ ਸਾਰਾ ਨੋਟਿਸ ਵਗੈਰਾ ਦੇ ਕੇ ਅੱਜ ਇਹਦੀ ਜਿਹੜੀ ਹੈਗੀ ਡਰੱਗ ਜੋ ਡਰੱਗ ਡੀਲਰ ਹੈਗਾ, ਇਹਦੀ ਪ੍ਰਾਪਰਟੀ ਡਿਮੋਲਿਸ਼ ਕਰਾਈ ਜਾ ਰਹੀ ਹੈ। ਜਿਹੜਾ ਵੀ ਕੋਈ ਹੈਗਾ ਪੰਜਾਬ ਦੀ ਜਵਾਨੀ ਨੂੰ ਖਰਾਬ ਕਰੂਗਾ ਜਾਂ ਨਸ਼ਾ 'ਚ ਸ਼ਾਮਿਲ ਹੋਊਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਅਸੀਂ ਪਿਛਲੇ ਟਾਈਮ 'ਚ ਦੋ ਸੌ ਪੰਜਾਹ ਅਸੀਂ ਜਿਹੜੀ ਅਰੈਸਟਾਂ ਪਾ ਚੁੱਕੇ ਐਂਡ ਅਸੀਂ ਸਾਡਾ ਜਿਹੜਾ ਫੋਕਸ ਟਾਰਗੇਟ ਹੈਗਾ, ਜਿਹੜੇ ਬੰਦੇ ਖਾਸ ਕਰਕੇ ਜਿਹੜੇ ਡਰੱਗਸ ਨੇ, ਡਰੱਗ ਨੂੰ ਜਿਹਨੇ ਧੰਦਾ ਬਣਾਇਆ ਹੋਇਆ, ਉਹਨਾਂ ਬੰਦਿਆਂ ਨੂੰ ਅਸੀਂ ਬੇਸਿਕਲੀ ਟਾਰਗੇਟ।
ਸੋ ਲੋਕਾਂ ਦੇ ਸਾਥ ਤੋਂ ਬਿਨਾਂ ਕੋਈ ਵੀ ਲਹਿਰ ਜਿਹੜੀ ਹੈ ਉਹ ਕੰਪਲੀਟ ਨਹੀਂ ਹੋ ਸਕਦੀ। ਪੰਜਾਬ ਨੂੰ ਬਚਾਉਣ 'ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ।